ਖੜ ਜੋ ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੇ ਚਲੋ ਡਿਗਰੀ ਕੰਪਲੀਟ ਨਹੀਂ ਸੀ ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਹਿੰਨੇ ਦਿੱਤਾ ਅਧਿਕਾਰ ਕਹਿੰਨੇ ਦਿੱਤਾ ਸਾਰੇ ਸਾਡੇ ਕੋਲੇ ਪ੍ਰੂਫ ਹੈ ਦਿਖਾਦਾ ਜਿਹੜੀ ਚੈਟ ਡਿਲੀਟ ਕਰਨ ਨਾਲ ਨਾ ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੀ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ ਠੀਕ ਹੈ ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ ਜੇ ਤਾਂ ਆਪਦੇ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ ਗੁੱਡੀ ਤੋਂ ਗਲਤੀ ਮੰਨਦੇ ਹੋ ਗੁੱਡੀ ਦੇ ਪੈਰੀ ਹਥਲਾਂ ਨੇ ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ ਠੀਕ ਹੈ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ ਮੈਂ ਇਸੇ ਕਰਕੇ ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ ਜਵਾਕ ਹੈਗੇ ਘਰੇ ਹੈਗੇ ਹਨਾ ਉਹਨਾਂ ਨੂੰ ਵੀ ਕਦੀ ਕੋਈ ਇਹੋ ਜੀ ਗੱਲ ਕਹੀ ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ ਕੋਈ ਗੱਲ ਨਹੀਂ ਕੀਤੀ ਦਿਖਾਦਾ ਮੈਂ ਇਹ ਨਹੀਂ ਰੈਟਿੰਗ ਦਿਖਾਦਾ ਰਾਤ ਨੂੰ ਕਿੰਨੇ ਮੈਸੇਜ ਚੈਨਲਾਂ ਤੇ 1:00 ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ ਆ ਬੰਦੇ ਦਾ ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ ਤਰੀਕਾ ਵੇਖੋ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਨਾਲ ਤੂੰ ਕੰਫਰਟੇਬਲ ਆ ਰਹੇ ਨਾ ਕਿ ਮੈਂ ਮਾਫੀ ਮੰਗ ਲੂੰ ਮੈਂ ਮੰਗ ਲੂੰਗਾ ਨਹੀਂ ਮਾਫੀ ਆਏ ਨਹੀਂ ਮੰਗਣੀ ਹੈ ਇਸ ਨਾਲ ਕੰਫਰਟੂਲ ਹੋਣੇ ਦਾ ਕੀ ਹੈ ਰਾਤ ਨੂੰ 1 ਵਜੇ ਮੈਸੇਜ ਮੈਂ ਨੇ ਜਰੂਰ ਕੀਏ ਜੋ ਇਹਨਾਂ ਨੇ ਮੈਸੇਜ ਕੀਏ 80 ਵਜੇ ਨੇ ਕੰਫਰਟੇਬਲ ਦੇ ਨਾਲ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਇੱਥੇ ਨਹੀਂ ਮੈਂ ਗਲਤੀ ਨਹੀਂ ਕੀਤੀ ਹੈਗੀ ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ ਸਿਰ ਮੈਂ ਤੇਰੀ ਕਲੋਂ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਫੇਰ ਠੀਕ ਹੈ ਸ਼ਰਮ ਹੈਗੀ ਪੋਰਾ ਸ਼ਰਮ ਹੈਗੀ ਸਰ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਤੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ? ਯੇ ਸਰ ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕ ਦੇਉਂ? ਆਸ਼ ਦੇ ਨਹੀਂ। ਹੂੰ ਤੇ ਆਪ ਨੂੰ ਕੋ ਪੁੱਛੋ ਮੈਂ ਇਹਨਾਂ ਨੂੰ ਕਦੇ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੰਦੀ ਤੇ ਤੇਰੇ ਨਾਲ ਸਰੀਰਕ ਸੰਬੰਧ ਬਣਾ ਲੰਦੀ ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਤਾਂ ਕੁੜੀ ਗਲਤ ਹੋ ਗਈ। ਗਲਤ ਅਲੀਗੇਸ਼ਨ ਸਰ ਸਾਰੇ ਗਲਤ ਹਨ। ਲਈ ਮੈਂ ਇਹਨਾਂ ਨੂੰ ਕੁਭੀ ਨਹੀਂ ਕਿਹਾ। ਗਲਤ ਹਨ ਇਹ ਅਲੀਗੇਸ਼ਨ ਹੈ। ਗਲਤ ਹਨ ਇਹ ਅਲੀਗੇਸ਼ਨ ਹੈ। ਅਸੀਂ ਮਨਾ ਲਣੀ ਗੱਲ ਅਸੀਂ ਮਨਾ ਲਾਂਗੇ ਗਲਤੀ ਇਹ ਤੁਹਾਨੂੰ ਗੱਲ ਕਹਿਣੀ ਆ ਸਰ ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਸੀ ਇਸ ਦੇ ਬਾਰੇ ਜਦੋਂ ਤੁਸੀਂ ਕਿਹਾ ਵੀ ਮੇਰੀ ਕੈਰੈਕਟਰ ਬਾਰੇ ਬੋਲਿਆ ਆ ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦੇਵਾਂ ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੇ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਪਈ ਫੇਰ 1 ਮਿੰਟ 1 ਮਿੰਟ ਫੇਰ ਫੇਰ ਤੁਸੀਂ 1 ਮਿੰਟ ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਓਗੇ ਤੂੰ ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਾਂ ਮੈਂ ਕਹਿੰਦਾ ਤੂੰ ਹੀ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ ਇਹ ਗੁੰਡਾ ਕਰਦੇ ਨਹੀਂ ਇੱਥੇ ਚੱਲਣ ਦੇਣੀ ਉਧੇਦਾਰ ਹੋਊਗਾ ਤੂੰ ਆਪਦੇ ਕੋਲੇ ਉਧਾ ਹੋਊਗਾ ਤੇਰੇ ਕੋਲੇ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀਂ ਪਲੀਜ਼ ਮੈਨੂੰ ਮਾਫ ਕਰੋ ਮੇਰੇ ਵੱਲੋਂ ਪੀ ਜਾਂਦੇ ਇੱਕ ਮਿੰਟ ਮਾਫੀ ਕਾਦੀ ਜੇ ਤੂੰ ਗਲਤੀ ਨਹੀਂ ਕੀਤੀ ਮਾਫੀ ਕਾਦੀ ਫਿਰ ਜੋ ਵੀ ਕਹਿ ਰਹੇ ਹੋ ਹੁਣ ਸਰ ਮੈਂ ਕੀ ਕਰਾਂ ਮੈਂ ਨਹੀਂ ਕਹਿ ਰਿਹਾ ਹੈਗਾ ਤੇਰੀ ਕਰਤੂਤ ਕਹਿ ਰਹੀ ਹੈ ਅਸੀਂ ਨਹੀਂ ਕਹਿ ਰਹੇ ਹੈਗੇ ਅਸੀਂ ਗੱਲ ਕਰੇ ਮਾਫੀ ਕਿਸ ਚੀਜ਼ ਦੀ ਮੰਗ ਰਹੇ ਮਾਫੀ ਕਿਸ ਚੀਜ਼ ਦੀ ਫਿਰ ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ ਯਾਰ ਕੀ ਹੁੰਦਾ ਕੀ ਹੁੰਦਾ ਯਾਰ ਹੈ ਯਾਰ ਕੀ ਹੁੰਦਾ ਤੇਰੀ ਯਾਰ ਲੱਗਦੀ ਓ ਕੀ ਕਰ ਖੋਲਾ ਸਾਡੇ ਸਾਹਮਣੇ ਤੂੰ ਕਿੱਦਾਂ ਬੋਲੇਗਾ ਠੀਕ ਹੈ ਨਾ ਆਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕਰਦੂ ਕਰਦਾ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਐ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ ਆਪਦੀ ਗਲਤੀ ਮੰਨਦਾ ਐ ਨਾ ਹੋਈ ਐ ਮੈਂ ਮੰਨ ਲਾ ਮੰਨਦੇ ਰ ਬੰਦ ਕਮਰੇ 'ਚ ਜੇ ਤਾ ਗਲਤੀ ਮੰਨਦਾ ਐ ਤਾਂ ਗੁੱਡੀ ਦੇਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂਗੀ ਇੱਥੇ ਜੇ ਤੂੰ ਕਮ ਇਹਨੂੰ ਰਿਜ਼ਾਈਨ ਦੇਣਾ ਠੀਕ ਹੈ ਤਾਂ ਜਾ ਇਹ ਨਹੀਂ ਕੰਮ ਕਰੂਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ ਮੇਰੀ ਗੱਲ ਠੀਕ ਹੈ ਇਹ ਗੁੰਡਾਗਰਦੀ ਨਹੀਂ ਤੂੰ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਆਂੀ ਕਾਰਵਾਈ ਤਾਂ ਅਸੀਂ ਕਰਨੀ ਐ ਉਹ ਤਾਂ ਅਸੀਂ ਆਪ ਦੀ ਬਹਿੇਰ ਤੇ ਕਰਨੀ ਐ ਕਾਰਵਾਈ ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ ਠੀਕ ਆ ਨਹੀਂ ਨਹੀਂ ਨੇ ਮੰਗਣੀ ਪੈਣੀ ਖੜੇ ਹੋ ਤੂੰ ਮੰਗਣੀ ਹੀ ਪੈਣੀ ਮਾਤਾ ਜੀ ਖੜੇ ਹੋ ਖੜੇ ਹੋ ਲਾ ਪੈਰੀ ਹੱਥ ਦੋਵਾਂ ਦੇ ਪੈਰੀਂ ਹੱਥ ਲਾ ਹੁਣ ਕਹੀਂ ਯਾਰ ਹੁਣ ਕਹੀਂ ਯਾਰ ਤੂੰ ਠੀਕ ਆ ਹੁਣ ਕੌਣ ਯਾਰ ਸ਼ੁਕਰੀ ਕਾਲੀ ਨਹੀਂ ਸਾਦਾ ਚਾਹ ਮੈਂ ਬੈਠੀ ਕਰੂੰਗਾ ਜਦ ਤੂੰ ਜੇ ਕੀ ਆ ਸੋ ਮਾੜੀ ਬੀਤ ਜਿਹੜੇ ਕੰਮ ਕਰਤਾ ਕੋੜੀ ਥੋੜੇ ਬਰਗਲੇ ਲਾਂਕਾ ਲਾਂਜੋ ਨਾ ਕੰਮ ਨਹੀਂ ਕਰ ਦਿੰਦਾ ਤੁਸੀਂ ਬੇਟੀਆਂ ਨੂੰ ਜੇ ਅੱਜ ਤੋਂ ਬਾਅਦ ਦੁਆਰ ਇਕੱਲੀ ਏ ਕੁੜੀ ਨਹੀਂ ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ ਕੋਈ ਵੀ ਇਹਦਾ ਮੈਸੇਜ ਚੱਲ ਗਿਆ ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਆਵਾਂਗੇ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਤੂੰ ਸੱਚਾ ਸੀ ਨਾ ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ ਇਹ ਗੱਲ ਤਾਂ ਜਿਵੇਂ ਜਵਾਬ ਦੇਈ ਮੜੇ ਜੇ ਤੂੰ ਸੱਚਾ ਸੀ ਇੱਕ ਮਨ ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤਾਂ ਕਿਉਂ ਡਿਲੀਟ ਕੀਤੇ ਕੁੜੀ ਦੇ ਕਿਉਂ ਕੀਤੇ ਮੈਨੂੰ ਮਾਫ ਕਿਉਂ ਕੀਤੇ ਗਲਤੀ ਸੀ ਨਾ ਹੈ ਗਈ ਸੀ ਨਾ ਬਟ ਮੇਰੀ ਕੀ ਵੀ ਕੱਲੋਂ ਦੁਬਾਰੇ ਨਾ ਕਰੂੰਗਾ ਨਹੀਂ ਹੋਊਗਾ ਕੀ ਸ਼ੋਰਟੀ ਐ ਚੀਜ਼ ਦੀ ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗੇ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜੀ ਗਲਤੀ ਨਹੀਂ ਕਰੂੰਗਾ ਆਪ ਦੀਆਂ ਬੱਚੀਆਂ ਸਮਝੂਗਾ ਇਹਨਾਂ ਨੂੰ ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ ਦੇ ਵੇਖ ਆਪਣਾ ਨਾਮ ਲਿਖ ਪਹਿਲਾਂ ਆਪ ਦਾ ਅਹੁਦਾ ਲਿਖ ਦਫਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ ਵਿਦ ਐਨੀ ਫੀਮੇਲ ਇਨ ਫਿਊਚਰ ਐਲ ਐਨਟਾਈਟਲ ਯੋਰ ਐਨ ਜੀਓ ਟੂ ਟੇਕ ਵੋਟ ਐਵਰ ਐਕਸ਼ਨਸ ਕਲੀਅਰਲੀ ਲੇਖ ਡਾਕਟਰ ਨਹੀਂ ਹੈਗਾ ਤੂੰ ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾ ਉਹਦੇ ਹਾਂਜੀ ਸਰ ਠੀਕ ਹੈ ਜੀ ਵੀ ਔਰ ਇੱਕ ਕੁੜੀ ਇੱਥੇ ਹੀ ਕੰਮ ਕਰੂਗੀ ਹਾਂ ਠੀਕ ਹੈ ਇੱਥੇ ਹੀ ਕੰਮ ਕਰੂਗੀ ਇਹ